ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੇਰੇ ਨਾਲ ਖੜੇ ਨੇ ਮੇਰੀ ਵੱਡੀ ਭੈਣ ਸਿੰਦਰਪਾਲ ਕੌਰ ਜੀ। ਤੁਸੀਂ ਇਹਨਾਂ ਦੀ ਜਿਹੜੀ ਸੀਰੀਅਲ ਚੱਲਦੀ ਆ ਕਿਤੇ ਤਾਂ ਮੰਨਜਾ ਤਕਦੀਰੇ, ਬੜਾ ਪਿਆਰ ਦੇ ਰਹੇ ਹੋ। ਔਰ ਇੱਧਰ ਸਾਡੀ ਮਨਦੀਪ, ਬਈ ਮਨਦੀਪ ਦਾ ਚੈਨਲ ਹੈ ਇੱਕ, ਔਰ ਮਨਦੀਪ ਨਾਮ ਦੱਸ ਦੇ।
Mandeep Kaur Sidhu.
Mandeep Kaur Sidhu ਇਹਦੇ YouTube channel ਦਾ ਨਾਮ ਹੈ ਤੇ ਤੁਸੀਂ ਸਾਰੇ ਜਾਣੇ ਇਹਦੇ ਚੈਨਲ ਨੂੰ ਫੋਲੋ ਕਰ ਲਓ ਔਰ ਬੈਲ ਵਾਲਾ ਬਟਨ ਦਬਾ ਲਿਓ ਕਿ ਸਾਡੀ ਮਨਦੀਪ ਜਿਹੜੀ ਵੀ ਵੀਡੀਓ ਜਾਂ ਜਿਹੜਾ ਵੀ ਵਲੌਗ ਤੁਹਾਡੇ ਨਾਲ ਸ਼ੇਅਰ ਕਰੇ ਤੇ ਤੁਹਾਡੇ ਤੱਕ ਪਹੁੰਚ ਸਕੇ ਘਰ ਬੈਠਿਆਂ ਤੱਕ। ਤਾਂ ਤੁਸੀਂ ਪਿਆਰ ਬਣਾ ਕੇ ਰੱਖਿਓ।
ਬਿਲਕੁਲ।
ਹੂੰ।
ਸੋ ਤੁਹਾਡੇ ਪਿਆਰ ਦੀ ਸਾਨੂੰ ਸਭ ਤੋਂ ਵੱਧ ਲੋੜ ਹੁੰਦੀ ਹੈ ਤੇ ਅਸੀਂ ਤੁਹਾਡਾ ਬਹੁਤ thank you ਕਰਦੇ ਹਾਂ ਕਿ ਤੁਸੀਂ ਇੱਥੇ ਤੱਕ ਸਾਨੂੰ ਪਹੁੰਚਾਇਆ।
ਹਾਂ।
ਸੋ thank you ਆ।
ਹਾਂ, ਤੇ ਸਾਡੇ ਕੋਲੇ ਅੱਜ ਬੱਬੂ ਭੈਣ ਆਏ ਸੀਗੇ ਤੇ ਨਾਲ ਮੇਰੇ ਪਿਆਰੇ ਦੀਦੀ ਸੀਗੇ, ਤੇ ਅਸੀਂ ਇਹਨਾਂ ਦੇ ਕਿਹਾ ਵੀ ਸਾਨੂੰ ਦੋ ਬੋਲੀਆਂ ਜਾਂ ਹਨਾ ਕੁਝ ਸੁਣਾ ਕੇ।
ਹਾਂ, ਇਹਦੀ ਮਨਦੀਪ ਦੀ ਜ਼ਿਆਦਾ ਫਰਮਾਇਸ਼ ਸੀਗੀ ਵੀ ਮੈਂ ਬੱਬੂ ਦੀ ਤੋਂ ਬੋਲੀਆਂ ਸੁਣਨੀਆਂ ਨੇਗੀਆਂ।
ਹਾਂ, ਸੁਣਨੀਆਂ ਹੀ ਸੁਣਨੀਆਂ, ਕਿਉਂਕਿ ਮੈਂ ਇਹਨਾਂ ਦੇ ਜਦੋਂ ਵੀ ਸ਼ੋਅ ਲਾਈਵ ਵਗੈਰਾ ਦੇਖਦੀ ਆ, ਮੈਨੂੰ ਬਹੁਤ ਵਧੀਆ ਲੱਗਦਾ ਤੇ ਵੀ ਬਹੁਤ ਰੌਣਕਾਂ ਲਾ ਦਿੰਦੇ ਆ, ਇਹ ਰੰਗ ਬੰਨ ਦਿੰਦੇ ਆ।
ਹੂੰ। ਹਲੇ ਅਸੀਂ ਇਹਦਾ ਸ਼ੋਅ ਨਹੀਂ ਨਾ ਜੰਦਰੀ ਦਾ ਬੁੱਕ ਕਰ ਸਕਦੇ, ਇਹਦਾ ਲੈਵਲ ਹੈ ਜ਼ਿਆਦਾ ਉੱਚਾ ਭਾਈ, ਇਹਦੀ ਪੇਮੈਂਟ ਹੈਗੀ ਹੈ ਖਾਸੀ
ਹਾਂ।
ਨਹੀਂ, ਡਿਮਾਂਡਾਂ ਬਹੁਤ ਆਉਂਦੀਆਂ ਭੈਣੇ ਆਪਣੇ ਕੋਲੇ ਵੀ ਬੱਬੂ ਬੁੱਕ ਕਰਕੇ ਦੋ, ਟਾਈਮ ਹੀ ਨਹੀਂ ਹੈਗਾ।
ਤੇ ਹਨਾ ਬੱਬੂ ਨੂੰ ਬੁੱਕ ਕਰਨੀ ਆ, ਹਲੇ ਬੱਬੂ ਸਾਡੀ ਪਹੁੰਚ ਤੋਂ ਬਾਹਰ ਹੈਗੀ ਹੈ।
ਤੇ ਇਸ ਲਈ ਇਹ ਸ਼ੂਟ ਤੇ ਆਏ ਸੀ ਤੇ ਅਸੀਂ ਫਾਇਦਾ ਚੱਕ ਲਿਆ।
ਨਹੀਂ ਨਹੀਂ, ਜਦੋਂ ਮਤਲਬ ਮਨਦੀਪ ਦਾ ਚੈਨਲ ਮੋਨੋਟਾਈਜ਼ ਹੋ ਗਿਆ, ਸਾਡੀ ਵਧੀਆ ਇਨਕਮ ਆਉਣ ਲੱਗ ਗਈ, ਫਿਰ ਮਨਦੀਪ ਕਹਿੰਦੀ ਵੀ ਮੈਂ ਬੱਬੂ ਨੂੰ ਬੁੱਕ ਕਰਨਾ ਹੈਗਾ, ਇਹਦੀਆਂ ਅਗਲੀ ਵਾਰੀ ਬੋਲੀਆਂ ਦਾ ਜਿਹੜਾ ਪ੍ਰੋਗਰਾਮ ਹੈ ਮੈਂ ਕਰਾਉਣਾ ਹੈ।
ਹੂੰ। ਹਾਂ। ਹਾਂ, ਜ਼ਰੂਰ ਇਹ ਤੁਹਾਡੇ ਤੁਸੀਂ, ਹਾਂ, ਮੇਰੇ ਚ ਹਾਂ, ਮੇਰੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਆਪਾਂ ਜ਼ਰੂਰ ਦੀਦੀ ਦਾ ਸ਼ੋਅ ਲਵਾਵਾਂਗੇ।
ਹਾਂ, ਇਹਨੂੰ ਇਹਨੂੰ ਬੱਬੂ ਦੇ ਸ਼ੋਅ ਤੱਕ ਲੈ ਕੇ ਜਾਓ।
ਹਾਂ। ਹਾਂ।
ਹਾਂ, ਫਿਰ ਇਸੇ ਤੇ ਲਾਈਵ ਕਰਾਂਗੇ, ਇੰਨਾ ਯਾਦ
ਇਹ ਹੁਣ ਤੁਹਾਡੇ ਤੇ ਕਿੰਨਾ ਜਲਦੀ ਤੁਸੀਂ ਲੈ ਕੇ ਜਾਂਦੇ ਹੋ।
ਹਾਂ, ਲਾਈਵ ਕਰਾਂਗੇ।
ਰੱਖਿਓ। ਲਓ ਜੀ, ਫਿਰ ਆਪਾਂ ਪਾਉਣੇ ਆ ਕੁਝ ਕੁ ਬੋਲੀਆਂ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਦੋਨੇ ਚੈਨਲਾਂ, ਤਿੰਨ ਚੈਨਲ ਚੱਲ ਰਹੇ ਨੇ, ਤਿੰਨੇ ਚੈਨਲਾਂ ਦੇ ਉੱਤੇ ਵੱਧ ਤੋਂ ਵੱਧ ਪਿਆਰ ਮਿਲਣਾ ਚਾਹੀਦਾ ਤੇ ਵੱਧ ਤੋਂ ਵੱਧ ਚੈਨਲ ਨੂੰ ਫੋਲੋ ਕਰ ਲਓ। ਗੱਲਾਂ ਨਹੀਂ ਬਾਹਲੀਆਂ ਕਰਦੇ, ਕਹਿੰਦੇ ਮੇਲਾ ਤੀਆਂ ਦਾ ਤੇ ਮੇਲਾ ਧੀਆਂ ਦਾ।
ਧੀਆਂ ਦਾ, ਬਿਲਕੁਲ।
ਚਲੋ ਜੀ, ਭੈਣ ਤੋਂ ਸਟਾਰਟ ਕਰਦੇ ਆ ਪਹਿਲਾਂ।
ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ, ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਇਹੋ ਜਿਹੀਆਂ ਭੈਣ ਕਹਿੰਦੀ ਨਾ ਵੀ ਮੈਂ ਆਪਣੀ ਬੋਲੀ ਤੋਂ ਸਟਾਰਟ ਕਰੂੰਗੀ, ਹਨਾ। ਤਾਂ ਵੈਸੇ ਵੀ ਸਿਆਣਿਆਂ ਨੇ ਕਿਹਾ ਕਿ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ, ਸੋ ਇਸ ਕਰਕੇ ਆਪਾਂ ਭੈਣ ਤੋਂ ਸਟਾਰਟ ਕੀਤਾ ਤੇ ਹੁਣ ਆਪਾਂ ਬੋਲੀਆਂ ਅੱਗੇ ਸ਼ੁਰੂ ਕਰਦੇ ਹਾਂ। ਕੀ ਕਹਿੰਦੀ ਆ? ਹੋ ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ,
ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਤੁਹਾਡੇ ਨਾਲ ਆਵਾਜ਼ ਨਿਕਲਦੀ
ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਕਰਕੇ।
ਅਗਲੀ ਕੁੜੀ ਪਤਾ ਕੀ ਕਹਿੰਦੀ ਆ? ਕਹਿੰਦੀ ਹਾਂ, ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ,
ਨਾ ਮੈਂ ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ।
ਨਾ ਮੈਂ ਹੂੰ ਕਰਨੀ, ਨਾ ਹਾਂ ਕਰਨੀ, ਨਾ ਮੈਂ ਦੇਵਾਂ ਗੇੜਾ, ਨਾ ਮੈਂ ਲੰਮੀ ਬਾਂਹ ਕਰਨੀ, ਨਾ ਮੈਂ ਦੇਵਾਂ ਗੇੜਾ, ਨਾ ਮੈਂ ਲੰਮੀ ਬਾਂਹ।
ਸਾਡੀ ਆਵਾਜ਼ ਨਹੀਂ ਰਲਦੀ।
ਭਾਈ ਮੇਰੇ ਨਾਲ ਬੋਲੋ ਵੀ ਤਾਂ ਸਹੀ, ਬੋਲਦਾ ਤਾਂ ਮੇਰੇ ਨਾਲ ਕੋਈ ਹੈ ਨਹੀਂ।
ਸਾਡੀਆਂ ਇੱਕ ਲੰਡਾ ਰਲਦੀਆਂ ਨਹੀਂ ਐ।
ਦੇਖ ਲਓ, ਆ ਦੇਖ ਲਓ ਦੋਸਤੋ, ਮੇਰਾ ਸਾਥ ਨਹੀਂ ਦੇ ਰਹੇ ਮੇਰੇ ਕੋਰਸ ਵਾਲੇ।
ਚਲੋ ਹੋਰ ਪਾਉਣੇ ਨੇ। ਮੈਂ ਮੈਂ ਦੇਖ ਕੱਲੀ ਬੋਲੀ ਪਾਉ, ਤੂੰ ਕੱਲੀ, ਆਪਣੀ ਆਵਾਜ਼ ਨਹੀਂ ਮੈਚ ਕਰ ਰਹੀ।
ਉੱਚੀ ਬੋਲੋ, ਜ਼ੋਰ ਲਾ ਕੇ ਬੋਲੋ ਥੋੜਾ ਜਿਹਾ।
ਧਰਤੀ ਹੱਲੇ ਤੇ ਗਿੱਧਾ ਪੈਂਦਾ ਜ਼ੋਰ ਦਾ ਨੀ, ਰੱਖੇ ਨੋਟ ਸਾਂਭ ਕੇ ਜੀਜਾ ਦਿਲ ਕਮਜ਼ੋਰ ਦਾ ਨੀ, ਰੱਖੇ ਨੋਟ ਸਾਂਭ ਕੇ ਜੀਜਾ ਦਿਲ ਦਾ ਨੀ।
ਕਹਿੰਦੀ ਜ਼ੋਰ ਦਾ ਨੋਟ ਸਾਂਭ ਕੇ ਜੀਜਾ ਦਿਲ ਕਮਜ਼ੋਰ ਦਾ, ਜੀਜਾ ਲੱਕ ਨੂੰ ਖੁਰਕਦਾ ਆਵੇ, ਮੇਰੇ ਪਾਦੀ ਨੋਟ ਵਾਰਦਾ। ਜੀਜਾ ਲੱਕ ਨੂੰ ਖੁਰਕਦਾ ਆਵੇ, ਮੇਰੇ ਪਾਦੀ। ਕਹਿੰਦੀ ਹੋਰਾਂ ਦੇ ਤਾਂ ਹਰੀਆਂ ਪੱਗਾਂ, ਹੋਰਾਂ ਦੇ ਤਾਂ ਹਰੀਆਂ ਪੱਗਾਂ, ਗੂੜ੍ਹੀ ਗੁਲਾਬੀ ਤੇਰੇ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਵੀ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਵੀ ਜਾਦੂ ਕਰ ਦੂੰਗੀ।
ਭੈਣੇ, ਇੱਕ ਨਾਲੇ ਵਾਲੀ ਬੋਲੀ ਡਿਮਾਂਡ ਆ ਗਈ।
ਹਾਂ ਹਾਂ, ਉਹ ਬਹੁਤ ਸੋਹਣੀ।
ਲੈ ਲੈ ਲੈ, ਉਹ ਡਿਮਾਂਡ ਨੂੰ ਕਿਹੜਾ ਇਹ ਲਾਈਵ ਚੱਲਦਾ ਝੂਠਾ।
ਨਹੀਂ, ਵਿੱਚ ਲਾਈਵ ਚ ਬੋਲਿਆ, ਲਾਈਵ ਸੌਂ ਲੱਗੇ, ਲਾਈਵ ਲਿਖਿਆ ਹੋਇਆ।
ਚੱਲ ਚੱਲ ਪਾ ਦੇ
ਲਾਈਵ ਹੈ।
ਲਾਈਵ
ਪਾ ਦੇ।
ਹਾਂ, ਲਾਈਵ ਚੱਲੀ ਜਾਂਦਾ ਇੱਧਰਲੇ ਫੋਨ ਤੇ।
ਆ। ਅੱਛਾ ਚਲੋ।
ਹਾਂ
ਕਹਿੰਦੀ ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ,
ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿਵੇਂ ਪਾਈਦਾ?
ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ, ਹੋ ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ, ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ। ਉਹ ਫਿਰ ਮਾਮੀ ਪਤਾ ਕੀ ਕਹਿੰਦੀ?
ਕੀ ਕਹਿੰਦੀ?
ਮਾਮੀ ਕਹਿੰਦੀ ਕਹਿੰਦੀ ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈ ਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈ ਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈ। ਹਾਏ ਉੱਚਾ ਬੁਰਜ ਬਰੋਬਰ ਮੋਰੀ ਦੀਵਾ ਕਿਸ ਦਿਨ ਧਰੀਏ, ਵਿਚਾਰੇ ਨੈਣ ਕਟਾਵੜ ਹੋ ਗਏ, ਹਾਏ ਚਾਰੇ ਨੈਣ ਕਟਾਵੜ ਹੋ ਗਏ, ਹਾਮੀ ਕਈਦੀ ਭਰੀਏ ਵੇ ਨਾਰ ਬਗਾਨੀ ਦੀ, ਬਾਨਾ ਮੂਰਖਾ ਫੜੀਏ ਵੇ ਨਾਰ ਬਗਾਨੀ ਦੀ, ਬਾਨਾ ਮੂਰਖਾ ਫੜੀਏ ਵੇ ਨਾਰ ਬਗਾਨੀ ਦੀ।
ਬੱਲੇ ਬੱਲੇ ਬੱਲੇ।
ਚਲੋ ਪਾਲੀਆਂ ਬੋਲੀਆਂ ਬਹੁਤ ਹੋ ਗਿਆ, ਮੇਰੇ ਨਾਲ ਕੋਈ ਸਾਥ ਨਹੀਂ ਦੇ ਰਿਹਾ।
ਆ ਗਿਆ, ਚਲੋ ਸਹੀ ਹੈ।
ਹਾਂ, ਇੱਕ ਉਹ ਨਹੀਂ ਕਹਿੰਦੇ ਪੇਕੇ ਦੋਵੇਂ ਭੈਣਾਂ ਨੱਚੀਏ।
ਹਾਂ ਕਹਿੰਦੀ ਪਾਓ।
ਮਧਾਣੀਆਂ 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 ਨੀ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਨੀਆਂ ਨੀ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਹਾਂ ਸਾਰੇ ਨੱਚੀਏ ਦਰਾਣੀਆਂ ਜਠਾਣੀਆਂ ਨੀ, ਪੇਕੇ ਦੋਵੇਂ ਭੈਣਾਂ ਨੀ ਮਾਪੇ ਨਿਤ ਮਿਲਦੇ, ਔਖੀ ਮਿਲੇ ਸਹੇਲੀ, ਨੀ ਮਾਪੇ ਨਿਤ ਮਿਲਦੇ, ਔਖੀ ਮਿਲੇ ਸਹੇਲੀ, ਨੀ ਮਾਪੇ ਨਿਤ ਮਿਲਦੇ, ਔਖੀ ਮਿਲੇ ਸਹੇਲੀ, ਨੀ ਮਾਪੇ ਨਿਤ ਮਿਲਦੇ।
ਔਖੀ ਮਿਲੇ। ਬਈ ਇੱਕ ਨਾ ਜਦੋਂ ਆਪਾਂ ਪੜ੍ਹਦੇ ਹੁੰਦੇ ਸੀ ਸਕੂਲ ਟਾਈਮ, ਉਦੋਂ ਗਿੱਧਾ ਪਾਉਂਦੇ ਹੁੰਦੇ ਸੀਗੇ, ਉਦੋਂ ਬੋਲੀਆਂ ਪਾਉਂਦੇ ਹਾਂ।
ਹਾਂ, ਉਹ ਤੇ ਇੱਕ ਬੋਲੀ ਪਾਉਂਦੇ ਹੁੰਦੇ ਸੀ, ਕਹਿੰਦੀ ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ।
ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰ। ਇੱਕ ਉਹ ਵੀ ਕਹਿ ਦਿੰਦੇ ਸੀਗੇ, ਚਿੱਟਾ ਕਬੂਤਰ ਚਿੱਟੀਆਂ ਨੇ ਅੱਖੀਆਂ, ਵਿੱਚ ਕਜਲੇ ਦੀ ਧਾਰੀ ਕੁੜੀਓ ਨੀ ਹੁਣ ਹੋਈ ਹੈ ਗਿੱਧੇ ਦੀ ਤਿਆਰੀ ਕੁੜੀਓ।
ਚਲੋ।
ਚਲੋ। ਚਿੱਟਾ ਕਬੂਤਰ ਚਿੱਟੀਆਂ ਨੇ ਅੱਖੀਆਂ, ਚਿੱਟਾ ਕਬੂਤਰ ਚਿੱਟੀਆਂ ਨੇ ਅੱਖੀਆਂ, ਵਿੱਚ ਕਜਲੇ ਦੀ ਤਾਰੀ ਵੇ ਕਿਵੇਂ ਸੀ?
ਦੀ ਤਾਰੀ ਕੁੜ ਹਾਂ
ਅਹ ਨਹੀਂ, ਵਿੱਚ ਕਜਲੇ ਦਾ ਡੋਰਾ ਵੇ ਨਛੱਤਰਾ, ਨੱਚਦਾ ਜੋੜਾ ਜੋੜਾ ਵੇ ਨਛੱਤਰਾ, ਨੱਚਦਾ ਜੋੜਾ ਜੋੜਾ ਵੇ ਨਛੱਤਰਾ, ਨੱਚਦਾ ਜੋੜਾ ਜੋੜਾ ਵੇ ਨਛੱਤਰਾ।
ਨੱਚਦਾ ਨੱਚਦਾ ਬਾਏ। ਅਸੀਂ ਹੁਣ ਸ਼ੂਟ ਕਰਦੇ ਆਂ। ਬਾਏ ਬਾਏ, ਜੋੜਾ ਨੱਚ ਲਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੇਰੀ ਭੈਣ ਦਾ ਚੈਨਲ ਹੈਗਾ ਸ਼ਿੰਦਰਪਾਲ ਕੌਰ ਤੇ, ਸ਼ਿੰਦਰਪਾਲ ਕੌਰ ਤੇ।
ਸਿੰਦਰਪਾਲ ਸੋਨੀ।
ਪਹਿਲਾਂ ਤਾਂ ਚੈਨਲ ਨੂੰ ਜ਼ਰੂਰ ਫੋਲੋ ਕਰ ਲਿਓ ਭੈਣ ਦੇ ਨੂੰ। ਤੇ ਅਸੀਂ ਨਾ ਕੁਝ ਟਾਈਮ ਸ਼ੂਟ ਕਰਦੇ ਕਰਦੇ ਫ੍ਰੀ ਹੋਏ ਸੀਗੇ ਤੇ ਸੋਚਿਆ ਵੀ ਕਿਉਂ ਨਾ ਵੀ ਸਾਉਣ ਦਾ ਮਹੀਨਾ ਚੱਲਦਾ ਔਰ ਤੀਆਂ ਦਾ ਵੀ ਤਿਉਹਾਰ ਆ ਤੇ ਰੱਖੜੀ ਦਾ ਵੀ ਤਿਉਹਾਰ ਆ, ਤਾਂ ਸਿਆਣੇ ਕਹਿੰਦੇ ਨੇ ਕਿ ਪਲ ਪਲ ਨੂੰ ਹੱਸ ਖੇਡ ਕੇ ਇੰਜੋਏ ਕਰਨਾ ਚਾਹੀਦਾ।
ਬਿਲਕੁਲ।
ਤਾਂ ਇਸ ਕਰਕੇ ਅਸੀਂ ਵੀ ਸੋਚਿਆ ਵੀ ਚਲੋ ਅਸੀਂ ਵੀ ਕੁਛ ਕੁ ਬੋਲੀਆਂ ਪਾ ਕੇ ਤੇ ਸਾਰਿਆਂ ਨੂੰ ਤੀਆਂ ਦੀ ਵਧਾਈ ਦੇ ਦਈਏ, ਹਨਾ। ਸੋ
ਬੋਲੀ ਪਾ ਲਾਂਗੇ।
ਉਧਰ ਸ਼ੀਸ਼ੇ 'ਚ ਤਾਂ ਨਹੀਂ ਆਉਂਦੀਆਂ ਕੁੜੀ, ਤੁਸੀਂ ਇੱਧਰ ਨੂੰ ਹੋ ਜਾਓ ਚਾਹੇ।
ਨਹੀਂ ਆਉਂਦੀਆਂ, ਨਹੀਂ ਆਉਂਦੀਆਂ।
ਕੁੜੀਏ ਨੀ ਜਾਂਦੀ ਕੁੜੀਏ।
ਇਹ ਲੈ ਵੀ ਰੋਲ।
ਆ ਇਧਰ
ਅਹ ਇੱਕ ਆਉਂਦੀ ਕੁੜੀ ਜਾਂਦੀ ਚੱਕ ਦਾ ਬਾਜ਼ਾਰ।
ਆ ਆ ਆਮੀ ਬਾਬਾ ਨਾਨਕ ਇੱਥੇ ਚੱਕਾਂਗੇ ਬਈ, ਬੋਲਿਓ ਮਾੜਾ ਮੋਟਾ ਨਾਲ।
ਹੁਣ ਤੂੰ ਇੱਧਰ ਨੂੰ ਤਾਂ ਨਹੀਂ ਹੁੰਦਾ।
ਹਾਂ, ਸ਼ੁਰੂ ਮੈਂ ਕਰੂੰ ਫਿਰ, ਮੇਰੀ ਮੇਰੀ ਟੋਨ ਥੱਲੇ ਦਬ ਜਾਂਦੀ ਹੈ।
ਸੋਹਣੀ ਤੇਰੀ ਪੱਗ ਸੋਹਣਿਆ, ਸਾਰੇ ਮੁੰਡਿਆਂ ਚੋਂ ਸੋਹਣੀ ਤੇਰੀ ਪੱਗ ਸੋਹਣਿਆ।
ਤੂੰ ਸੋਹਣੀ ਤੇਰੀ ਪੱਗ ਸੋਹਣਿਆ,
ਵੀ ਆਹ ਬੰਦਾ ਇੱਕ ਨੱਚਣ ਵਾਲਾ ਨਾਲ ਇਹਨੂੰ ਮੌਜ ਲੱਗ ਜਾਂਦਾ।
ਸਾਰੇ ਮੁੰਡਿਆਂ ਤੋਂ ਸੋਹਣੀ ਤੇਰੀ ਪੱਗ ਸੋਹਣਿਆ।
ਤੇਰੀ ਪੱਗ ਸੋਹਣਿਆ।
ਮੇਰੇ ਤਾਂ ਆਹ ਟੋਨ ਨਿਕਲਦੀ ਹੈ। ਸੁੱਚਾ ਨਾਗ ਸੋਹਣਿਆ।
ਐਂ ਜੇ ਕਹਿੰਦੇ ਨੇ।
ਹਾਂ, ਸਾਨੂੰ ਗਾਉਣਾ ਨਹੀਂ ਆਉਂਦਾ ਨਾ।
ਚਲੋ ਇਦਾਂ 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 ਹੀ ਆਪਾਂ ਨੱਚ ਨੱਚ ਕੇ ਵੀਡੀਓ ਬਣਾਉਣੇ ਆ।
ਚੱਲ ਕਹਿੰਦਾ ਨੱਚ ਕੇ ਬਣਾਉਣੇ ਆ, ਚਲੋ।
ਚਲੋ ਬਾਅਦ ਚ ਉਹਦੇ ਵਾਂਗੂ ਜਿਹੜੀ ਐਂ ਡਿੱਗ ਜੇ ਜਾਂਦੀ ਹੁੰਦੀ ਆ।
ਆਈ ਸੀ ਨਾ।
ਲੈ ਸੌਂ ਲੱਗੀ ਨੀ, ਮੇਰੀ ਗੁਲਾਬੀ ਚੁੰਨੀ ਸੋਹਣੀ ਲੱਗਦੀ।
ਫਿਰ ਮੇਰੇ ਵਾਲੇ ਮੋਬਾਈਲ ਤੇ ਵੀ ਵੀਡੀਓ ਬਣਾ ਦੋ ਕੋਈ।
ਸਾਰੇ ਜਣੇ ਕਮੈਂਟ ਕਰਕੇ,
ਆਹ ਵੀਡੀਓ ਲੈ ਲਈ ਇੱਕ ਬੱਬੂ, ਵੀਡੀਓ
ਲੈ ਲਿਓ ਨਾ।
ਨਹੀਂ, ਕਮੈਂਟ ਕਰਕੇ ਦੱਸਿਓ ਵੀ ਆਹ ਦੀਦੀ ਤੇ ਜਿਹੜੀ ਡਾਰਕ ਚੁੰਨੀ ਆ ਕਿਹੋ ਜਿਹੀ
ਤਾਂ ਬਣਾਈ ਜਾਂਦੇ ਆ।
ਕਾਹਤੇ ਵੀਡੀਓ ਬਣਾ ਰਹੇ ਹੋ?
ਲੱਗਦੀ ਆ। ਇਹ ਤਾਂ ਦੋਨੇ ਹੀ ਲੱਗਦੀਆਂ।
ਇਹ ਬਲੌਗ ਬਣ ਰਹੇ ਇਧਰਲੇ ਪਾਸੇ ਅਲੱਗ, ਉਹ ਬਲੌਗ ਲੈ ਲਈ ਤੂੰ।
ਲੈ ਮੈਂ ਮੈਨੂੰ ਵੀ ਦਿਓ ਕੁਝ ਪਾਉਣ ਨੂੰ ਫਿਰ।
ਆਹ ਫਿਰ ਬਲੌਗ ਤਾਂ ਲੈ ਲਈ ਸਾਥੋਂ।
ਆ ਵੇ ਸਾਥੋਂ ਲੈ ਲੈ।
ਨਹੀਂ ਨਹੀਂ, ਮੈਂ ਕਹਿੰਦੀ ਮੇਰੀ ਐਂ ਬਣਾ ਦੋ, ਮੈਂ ਫੇਸਬੁੱਕ ਤੇ ਪਾ ਦੂੰ।
ਐਂ ਕਰ ਲਾ ਫਿਰ
ਐਂ ਕਰਦੇ ਆ, ਮੇਰੀ ਏਦਾਂ ਬਣਾ।
ਮੇਰੇ ਹੱਥ ਕਿੰਨੇ ਆ?
ਇੰਨੇ ਫੋਨ ਉਹ ਕਿਵੇਂ ਫੜੂਗੀ?
ਹਾਂ, ਇੰਨੇ ਮੋਬਾਈਲ ਕਿਵੇਂ?
ਖੜ ਜਾ ਹੁਣ।